ਕਬੀਰ ਸਾਤ ਸਮੁੰਦੈ ਮਸ ਕਰੋ। ਭਗਤ ਕਬੀਰ ਜੀ 81ਵੇਂ ਸ਼ਲੋਕ ਵਿੱਚ ਸਮਝਾਉਂਦੇ, ਸਾਤ ਸਮੁੰਦੈ, ਇਹਨੂੰ ਸਮੁੰਦੈ ਕਹਿਣਾ ਸੰਗਤ ਜੀ, ਹਾਹੇ ਦੇ ਉੱਤੇ ਬਿੰਦੀ ਲੱਗਣੀ ਹੈ। ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਨੇ ਕਿ ਜੇ ਮੈਂ ਸੱਤਾਂ ਸਮੁੰਦਰਾਂ ਨੂੰ ਮਸ ਕਰੂੰ, ਮਸ ਮੀਨਜ਼ ਸਿਆਹੀ, ਸੱਤਾਂ ਸਮੁੰਦਰਾਂ ਦੇ ਪਾਣੀ ਦੀ ਮੈਂ ਸਿਆਹੀ ਬਣਾ ਲਵਾਂ। ਕਲਮ ਕਰੂੰ ਬਨਰਾਏ, ਬਨਰਾਏ ਬਨਸਪਤੀ, ਜੰਗਲ ਦੀ ਜਿੰਨੀ ਵੀ ਬਨਸਪਤੀ ਹੈ ਸਾਰੀ ਬਨਸਪਤੀ ਦੀਆਂ ਮੈਂ ਕਲਮਾਂ ਬਣਾ ਲਵਾਂ। ਬਸੁਧਾ ਕਾਗਦ ਜਿਉ ਕਰੋ, ਬਸੁਧਾ ਮੀਨਜ਼ ਧਰਤੀ, ਕਹਿੰਦੇ ਸਾਰੀ ਧਰਤੀ ਦਾ ਮੈਂ ਕਾਗਜ਼ ਬਣਾ ਲਵਾਂ। ਹਰ ਜਸ ਲਿਖਣ ਨਾ ਜਾਏ, ਤਾਂ ਵੀ ਭਾਈ ਪਰਮਾਤਮਾ ਦੀ ਮੁਕੰਮਲ ਸਿਫਤ ਸਲਾਹ ਜਿਹੜੀ ਉਹ ਲਿਖੀ ਨਹੀਂ ਜਾ ਸਕਦੀ। ਭਾਵ ਪਰਮਾਤਮਾ ਦੀ ਵਡਿਆਈ ਇੰਨੀ ਬੇਅੰਤ ਹੈ, ਉਹਦੇ ਖਜ਼ਾਨੇ ਇੰਨੇ ਬੇਅੰਤ ਨੇ, ਉਹਦੀਆਂ ਬਖਸ਼ਿਸ਼ਾਂ ਇੰਨੀਆਂ ਬੇਅੰਤ ਨੇ, ਸੱਤਾਂ ਸਮੁੰਦਰਾਂ ਦੇ ਪਾਣੀ ਦੀ ਸਿਆਹੀ ਬਣਾ ਲਈਏ, ਸਾਰੀ ਬਨਸਪਤੀ ਦੀਆਂ ਕਲਮਾਂ ਘੜ ਲਈਏ, ਸਾਰੀ ਧਰਤੀ ਨੂੰ ਕਾਗਜ਼ ਬਣਾ ਲਈਏ, ਸਾਰੀ ਧਰਤੀ ਦੇ ਭਾਵ ਵਾਹਿਗੁਰੂ ਦੀ ਸਿਫਤ ਸਲਾਹ ਲਿਖੀਏ, ਤਾਂ ਵੀ ਮੁਕੰਮਲ ਸਿਫਤ ਸਲਾਹ ਨਹੀਂ ਲਿਖੀ ਜਾ ਸਕਦੀ। ਕਬੀਰ ਜਾਤ ਜੁਲਾਹਾ ਕਿਆ ਕਰੈ। 82ਵੇਂ ਸ਼ਲੋਕ ਵਿੱਚ ਸੰਸਾਰ ਨੂੰ ਇੱਕ ਵੱਡੇ ਭਰਮ ਵਿੱਚੋਂ ਕੱਢਦੇ ਨੇ। ਕਹਿੰਦੇ ਜਾਤ ਜੁਲਾਹਾ ਕਿਆ ਕਰੇ, ਮੇਰੀ ਜਾਤ ਜੁਲਾਹਾ ਮੈਨੂੰ ਕਮਜ਼ੋਰ ਨਹੀਂ ਕਰ ਸਕਦੀ, ਮੇਰਾ ਕੀ ਕਰ ਸਕਦੀ ਹੈ? ਕਿਉਂਕਿ ਪੁਰਾਣੇ ਸਮੇਂ ਵਿੱਚ ਜਾਤ ਪਾਤ ਦਾ ਭੇਦਭਾਵ ਦਾ ਬਹੁਤ ਜ਼ੋਰ ਸੀ ਤੇ ਜਿਹੜੇ ਸ਼ੂਦਰ ਹੁੰਦੇ ਸਨ ਉਹ ਆਤਮਿਕ ਤੌਰ ਤੇ ਕਮਜ਼ੋਰ ਰਹਿੰਦੇ ਸਨ। ਉਹਨਾਂ ਨੂੰ ਦੱਬਿਆ ਜਾਂਦਾ ਸੀ, ਲਤਾੜਿਆ ਜਾਂਦਾ ਸੀ। ਉਹ ਧਾਰਮਿਕ ਕਰਮ ਨਹੀਂ ਸਨ ਕਰ ਸਕਦੇ, ਨਾਮ ਨਹੀਂ ਸਨ ਜਪ ਸਕਦੇ, ਵੇਦ ਸ਼ਾਸਤਰ ਨਹੀਂ ਸਨ ਪੜ੍ਹ ਸਕਦੇ। ਤੋ ਆਤਮਿਕ ਤੌਰ ਤੇ ਉਹ ਦੱਬੇ ਪਏ ਸਨ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਆ ਕੇ, ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਸਾਨੂੰ ਇੱਕ ਬਰਾਬਰ ਦਾ ਦਰਜਾ ਦਿੱਤਾ।
ਤੇ ਭਗਤ ਕਬੀਰ ਜੀ ਵੀ ਇੱਥੇ ਸਮਝਾਉਂਦੇ ਵੀ ਮੈਨੂੰ ਸ਼ੂਦਰਪਨ, ਮੈਨੂੰ ਨੀਵਾਂਪਨ ਕਮਜ਼ੋਰ ਨਹੀਂ ਕਰ ਸਕਦਾ, ਕਿਉਂਕਿ ਹਿਰਦੈ ਵਸੇ ਗੋਪਾਲ, ਮੇਰੇ ਹਿਰਦੇ ਵਿੱਚ ਪਾਲਣਹਾਰ ਵਾਹਿਗੁਰੂ ਆਪ ਵਸਦਾ ਪਿਆ ਹੈ। ਇਸ ਲਈ ਹੁਣ ਮੇਰਾ ਮਨ ਕਮਜ਼ੋਰ ਨਹੀਂ ਹੈਗਾ, ਹੁਣ ਮੇਰੇ ਵਿੱਚ ਪਰਮਾਤਮਾ ਦੀ ਤਾਕਤ ਹੈ। ਅਖੌਤੀ ਵੱਡੇ ਤੋਂ ਵੱਡੇ ਵਿਦਵਾਨ ਦੇ ਨਾਲ ਵੀ ਮੈਂ ਵਿਚਾਰ ਕਰ ਸਕਦਾ ਵਾਂ, ਉਹਨਾਂ ਨੂੰ ਦੱਸ ਸਕਦਾ ਭਾਈ ਜਾਤ ਕਰਕੇ ਕੋਈ ਵੀ ਛੋਟਾ ਵੱਡਾ ਨਹੀਂ ਹੈਗਾ। ਪਰਮਾਤਮਾ ਨੇ ਸਾਰਿਆਂ ਨੂੰ ਇੱਕ ਬਣਾਇਆ, ਇੱਕੋ ਜਿਹਾ ਬਣਾਇਆ ਹੈ, ਇੱਕੋ ਜਿਹਾ ਸਰੀਰ ਦਿੱਤਾ ਹੈ, ਇਸ ਲਈ ਸਾਰੇ ਹੀ ਬਰਾਬਰ ਹਨ। ਕਬੀਰ ਰਮਈਆ ਕੰਠ ਮਿਲ ਚੂਕੈ ਸਰਬ ਜੰਜਾਲ। ਭਗਤ ਕਬੀਰ ਜੀ ਕਹਿੰਦੇ ਵੀ ਜਦੋਂ ਸਾਰੀ ਸ੍ਰਿਸ਼ਟੀ ਵਿੱਚ ਰਮੇ ਹੋਏ ਵਾਹਿਗੁਰੂ ਜੀ ਹਿਰਦੇ ਦੇ ਵਿੱਚ ਮਿਲਦੇ ਨੇ, ਹਿਰਦੇ ਵਿੱਚ ਵਸਦੇ ਨੇ, ਫਿਰ ਨੀਵੇਂਪਨ ਕਰਕੇ ਜਿਹੜੀ ਕਮਜ਼ੋਰੀ ਹੁੰਦੀ ਉਹ ਤੇ ਕਿੱਧਰੇ ਰਹੀ। ਚੂਕੈ ਸਰਬ ਜੰਜਾਲ, ਸਾਰੇ ਜੰਜਾਲ ਹੀ, ਸਾਰੇ ਵਿਕਾਰ ਹੀ ਪਿੱਛਾ ਛੱਡ ਜਾਂਦੇ ਨੇ। ਔਰ ਵਿਕਾਰਾਂ ਤੋਂ ਪਿੱਛਾ ਛੁੱਟੇਗਾ, ਜੰਜਾਲਾਂ ਤੋਂ ਬਚਾਂਗੇ ਤੇ ਤਾਂ ਹੀ ਪਰਮਾਤਮਾ ਦੇ ਨਾਲ ਮਿਲਾਪ ਹੋਣਾ। ਹੁਣ ਜੰਜਾਲਾਂ ਤੋਂ ਪਿੱਛਾ ਕਿੱਦਾਂ ਛੁੱਟੇ, ਇਹਦਾ ਵੀ ਢੰਗ ਦੱਸਦੇ। ਕਬੀਰ ਐਸਾ ਕੋ ਨਹੀਂ ਮੰਦਰ ਦੇਹ ਜਰਾਏ। 83ਵੇਂ ਸ਼ਲੋਕ ਵਿੱਚ ਸਮਝਾਉਂਦੇ, ਕਹਿੰਦੇ ਕੋਈ ਵੀ ਐਸਾ ਨਹੀਂ ਜਿਹੜਾ ਆਪਣੇ ਮੰਦਰ ਨੂੰ ਸਾੜ ਦੇਵੇ। ਮੰਦਰ ਤੋਂ ਭਾਵ ਇੱਥੇ ਸਰੀਰ, ਜਰਾਏ ਮੀਨਜ਼ ਸਾੜਨਾ, ਅੱਗ ਦੇ ਵਿੱਚ ਸਾੜ ਦੇਵੇ। ਇੱਥੇ ਭਾਵ ਅਰਥ ਇਹਦਾ ਇਹ ਹੈ ਵੀ ਕੋਈ ਵੀ ਐਸਾ ਨਹੀਂ ਜਿਹੜਾ ਆਪਣੇ ਸਰੀਰ ਦੇ ਮੋਹ ਤੋਂ ਉੱਪਰ ਉੱਠੇ, ਜਿਹੜਾ ਸਰੀਰ ਦਾ ਮੋਹ ਛੱਡੇ, ਦੇਹ ਅਧਿਆਸ ਦਾ ਮੋਹ ਛੱਡੇ। ਜਿਹੜਾ ਛੱਡੇਗਾ ਉਹੀ ਪਰਮਾਤਮਾ ਨਾਲ ਮਿਲੇਗਾ, ਉਹਦਾ ਹੀ ਪਰਮਾਤਮਾ ਨਾਲ ਮਿਲਾਪ ਹੋਣਾ। ਪਾਂਚੋ ਲੜਕੇ ਮਾਰ ਕੇ ਰਹੇ ਰਾਮ ਲਿਓ ਲਾਏ। ਸਰੀਰ ਦੇ ਵਿੱਚ ਪੰਜ ਲੜਕੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਹੜੇ ਸਾਨੂੰ ਆਤਮਿਕ ਤੌਰ ਤੇ ਕਮਜ਼ੋਰ ਕਰ ਰਹੇ ਨੇ। ਬਾਹਰੋਂ ਤੇ ਨੀਵਾਂਪਨ, ਸ਼ੂਦਰ ਆਦਿਕ ਦੇ ਭੇਦਭਾਵ ਕਮਜ਼ੋਰ ਕਰਦੇ ਨੇ, ਅੰਦਰੋਂ ਇਹ ਪੰਜ ਕਮਜ਼ੋਰ ਕਰਦੇ ਪਏ ਨੇ। ਤੇ ਕਹਿੰਦੇ ਭਾਈ ਜਦੋਂ ਸਰੀਰ ਦਾ ਮੋਹ ਛੱਡਾਂਗੇ, ਇਹਨਾਂ ਪੰਜਾਂ ਦਾ ਮੋਹ ਛੱਡਾਂਗੇ, ਇਹਨਾਂ ਪੰਜਾਂ ਤੋਂ ਖਲਾਸੀ ਹੋਏਗੀ, ਤਾਂ ਜਾ ਕੇ ਰਹੇ RAM ਲਿਉ ਲਾਏ, ਤਾਂ ਪਰਮਾਤਮਾ ਜੀ ਨਾਲ ਲਿਵ ਜੁੜਨੀ ਹੈ, ਤਾਂ ਪਰਮਾਤਮਾ ਨਾਲ ਇੱਕਮਿਕ ਹੋਣਾ, ਤਾਂ ਸਾਡਾ ਭਲਾ ਹੋਣਾ ਹੈ। ਕਬੀਰ ਐਸਾ ਕੋ ਨਹੀਂ ਇਹ ਤਨ ਦੇਵੈ ਭੂਕ, ਜਿਹੜਾ ਇਸ ਸਰੀਰ ਨੂੰ ਸਾੜ ਦਿੰਦਾ ਹੈ, ਭਾਵ ਸਰੀਰ ਦਾ ਮੋਹ ਛੱਡ ਦਿੰਦਾ ਹੈ, ਸਰੀਰ ਦੇ ਮੋਹ ਤੋਂ ਉਪਰਾਮ ਹੋ ਜਾਂਦਾ ਹੈ। ਅੰਧਾ ਲੋਕ ਨਾ ਜਾਣਈ ਰਹਿਓ ਕਬੀਰਾ ਕੂਕ। ਲੋਕ ਵਿਕਾਰਾਂ ਦੇ ਵਿੱਚ ਅੰਨੇ ਹੋਏ ਪਏ ਨੇ, ਸਰੀਰਾਂ ਦੇ ਮੋਹ ਦੇ ਵਿੱਚ ਭਟਕੇ ਹੋਏ ਨੇ। ਬਾਬਾ ਕਬੀਰ ਜੀ ਕਹਿੰਦੇ ਮੈਂ ਕੂਕ ਕੂਕ ਕੇ ਉਹਨਾਂ ਨੂੰ ਦੱਸ ਰਿਹਾ, ਭਾਈ ਇਹ ਸਰੀਰ ਦੇ ਮੋਹ ਨੇ ਕੰਮ ਨਹੀਂ ਆਣਾ, ਇਹ ਵਿਕਾਰਾਂ ਨੇ ਕੰਮ ਨਹੀਂ ਆਣਾ, ਜਪੇ ਹੋਏ ਨਾਮ ਨੇ ਕੰਮ ਆਣਾ। ਪਰ ਕਹਿੰਦੇ ਵੀ ਲੋਕ ਇਹਨਾਂ ਵਿੱਚ ਇੰਨਾ ਜ਼ਿਆਦਾ ਫਸ ਗਏ, ਇੰਨਾ ਭਟਕ ਗਏ, ਉਹਨਾਂ ਨੂੰ ਸਮਝ ਨਹੀਂ ਆ ਰਹੀ। ਸੋ ਇਹਨਾਂ ਸ਼ਲੋਕਾਂ ਦੇ ਵਿੱਚ ਭਗਤ ਕਬੀਰ ਜੀ ਸਾਨੂੰ ਸਮਝਾ ਰਹੇ ਨੇ, ਭਾਈ ਸੰਸਾਰੀ ਵਿਕਾਰ, ਸਰੀਰ ਦਾ, ਪਰਿਵਾਰ ਦਾ ਮੋਹ ਛੱਡ ਕੇ ਵਾਹਿਗੁਰੂ ਦੇ ਨਾਮ ਨਾਲ ਜੁੜਾਂਗੇ ਤਾਂ ਹੀ ਪਰਮਾਤਮਾ ਵਿੱਚ ਇੱਕਮਿਕ ਹੋਇਆ ਜਾਣਾ ਹੈ, ਤਾਂ ਹੀ ਪਾਤਸ਼ਾਹੀ ਬਖਸ਼ਿਸ਼ ਕਰਦੇ। ਭਾਈ ਇਹ ਜਨਮ ਮਰਨ ਦੇ ਗੇੜ ਤੋਂ, ਜੰਜਾਲਾਂ ਤੋਂ ਮੁਕਤੀ ਹੋਣੀ ਹੈ। ਇਸ ਲਈ ਬਾਬਾ ਜੀ ਕਹਿੰਦੇ ਰੋਜ਼ ਜਪਿਆ ਕਰ ਸਤਿਨਾਮ ਵਾਹਿਗੁਰੂ।